ਪੰਜਾਬ ਦਾ ਤੇਰਾਂ ਹਜ਼ਾਰ ਪਿੰਡ ਹੈ, ਤੇਰਾਂ ਹਜ਼ਾਰ ਪਿੰਡ ਦੇ ਤੇਰਾਂ ਹਜ਼ਾਰ ਤੋਂ ਘੱਟ ਪਿੰਡ ਨੇਗੇ, ਹਰੇਕ ਪਿੰਡ ਦੇ ਵਿੱਚ ਪੰਦਰਾਂ ਤੋਂ ਵੀਹ ਬੰਦਿਆਂ ਨਾਲ ਠੱਗੀ ਇਹਨਾਂ ਏਜੰਟਾਂ ਨੇ ਮਾਰੀ ਹੋਈ ਆ। ਇਹਨਾਂ ਏਜੰਟਾਂ ਨੇ ਇੰਨੇ ਲੋਕਾਂ ਨਾਲ ਠੱਗੀ ਮਾਰੀ ਹੋਈ ਆ। ਸੁਣਦੇ ਸਾਰ ਨਾ ਵੀਡੀਓ ਨੂੰ ਸ਼ੇਅਰ ਕਰੀ ਜਾਣਾ। ਜਿਹੜੀ ਐਡੀ ਵੱਡੀ ਇਹ ਠੱਗੀ ਮਾਰੀ ਹੋਈ ਆ ਚਿੱਟੇ ਨਸ਼ੇ ਦੇ ਨਾਲੋਂ, ਜਿਹੜਾ ਕਿ ਇਹ ਵੱਡਾ ਮਾਫੀਆ ਆਪਾਂ ਕਹਿੰਦੇ ਨਾ ਸਰਕਾਰ ਨੇ ਹੁਣ ਚਲਾਇਆ ਹੋਇਆ ਯੁੱਧ ਨਸ਼ਿਆਂ ਵਿਰੁੱਧ, ਇਹ ਯੁੱਧ ਆ, ਇਹ ਹਰ ਇੱਕ ਬੰਦੇ ਤੋਂ ਵੀਹ ਵੀਹ ਲੱਖ ਦੀ, ਮਜ਼ਦੂਰਾਂ ਦੇ ਮੁੰਡਿਆਂ ਤੋਂ ਤਿੰਨ ਚਾਰ ਲੱਖ ਦੀ ਠੱਗੀ ਹਰੇਕ ਏਜੰਟ ਨੇ ਮਾਰੀ ਹੋਈ ਆ। ਇਸ ਕਰਕੇ ਆਪਾਂ ਇਹ ਚਾਹੁੰਦੇ ਹਾਂ ਕਿ ਸਖਤ ਕਾਨੂੰਨ ਇਹਨਾਂ ਖਿਲਾਫ ਬਣੇ। ਚੌਵੀ ਤਰੀਕ ਨੂੰ ਆਪਾਂ ਵੱਡਾ ਪ੍ਰੋਗਰਾਮ ਲਿਖਿਆ ਮੋਹਾਲੀ ਦੇ ਵਿੱਚ। ਆਪਾਂ ਸਰਕਾਰ ਨੂੰ ਇੱਕ ਵੱਡਾ ਜਿਹੜਾ ਕਿ ਇੱਕ ਮਾਰਚ ਰਾਹੀਂ ਇੱਕ ਸਰਕਾਰ ਨੂੰ ਕੇਰਾਂ ਜਿਹੜਾ ਆਪਾਂ ਹਰ ਹਰ ਪੱਖੋਂ ਜਿਹੜਾ ਮੇਰੇ ਤੇ ਖਾਸ ਕਰਕੇ ਇਲਜ਼ਾਮ ਲੱਗਦਾ ਵੀ ਭਾਨਾ ਕਾਨੂੰਨ ਬਹੁਤ ਹੱਥਾਂ ਦੇ ਵਿੱਚ ਲੈਂਦਾ। ਖਾਸ ਕਰਕੇ ਪ੍ਰਸ਼ਾਸਨ ਨੇ ਮੈਨੂੰ ਬਹੁਤ ਵਾਰੀ ਕਿਹਾ ਗਿਆ, ਜਿਵੇਂ ਕਿ ਮੈਨੂੰ ਪਹਿਲਾਂ ਪ੍ਰਸ਼ਾਸਨ ਨੇ ਚੱਕਿਆ ਸੀਗਾ ਵੀ ਤੁਸੀਂ ਤੁਸੀਂ ਸਾਡੇ ਤੱਕ ਕਿਉਂ ਨਹੀਂ ਪਹੁੰਚ ਕਰਦੇ। ਪਹੁੰਚ ਤਾਂ ਹਰ ਵਕਤ ਲੋਕ ਕਰਦੇ ਨੇਗੇ, ਕਿਉਂਕਿ ਪਹੁੰਚ ਤਾਂ ਹਰ ਵਕਤ ਲੋਕ ਕਰ ਹੀ ਰਹੇ ਨੇਗੇ, ਪਰ ਜਿਹੜੀ ਕੋਈ ਕਾਰਵਾਈ ਨਹੀਂ ਇਹਨਾਂ ਖਿਲਾਫ ਹੁੰਦੀ। ਕਾਰਵਾਈ ਕਿਉਂ ਨਹੀਂ ਹੁੰਦੀ? ਕਾਰਵਾਈ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਲੀਡਰਾਂ ਦਾ ਬਹੁਤ ਵੱਡਾ ਇਹਨਾਂ ਦੇ ਵਿੱਚ ਹੱਥ ਹੈ। ਇਸ ਕਰਕੇ ਜਿਹੜਾ ਇਹ ਇੱਕ ਮਾਰਚ ਵੱਡਾ ਕਰਨਾ, ਵੱਡਾ ਮਾਰਚ ਕਰਕੇ ਕਿ ਸਰਕਾਰ ਨੂੰ ਮੰਗ ਪੱਤਰ ਦੇਣਾ ਕਿ ਭਾਈ ਦੇ ਖਿਲਾਫ ਕੋਈ ਸਖਤ ਕਾਨੂੰਨ ਲੈ ਕੇ ਆਓ। ਹਰਿਆਣੇ ਦੇ ਵਿੱਚ ਸਖਤ ਕਾਨੂੰਨ ਹੈ ਕਿ ਸਖਤ ਕਾਨੂੰਨ ਬਣਾਓ ਇਸ ਮਾਫੀਆ ਦੇ ਖਿਲਾਫ, ਇਹਨਾਂ ਦੀਆਂ ਸਾਰੀਆਂ ਪ੍ਰਾਪਰਟੀਆਂ ਅਟੈਚ ਹੋਣ ਤੇ ਇਹਨਾਂ ਦੇ ਚੰਗੀਆਂ ਇਹਨਾਂ ਨੂੰ ਸਜ਼ਾਵਾਂ ਹੋਣ। ਕਿਉਂਕਿ ਜਿਹੜਾ ਪ੍ਰਸ਼ਾਸਨ, ਜਿਹੜਾ ਪੁਲਿਸ ਪਰਚਾ ਦਰਜ ਕਰਦੀ ਹੈ, ਉਹਦਾ ਬਾਹਰ ਦੀ ਬਾਹਰ ਜ਼ਮਾਨਤ ਕਰਾ ਲੈਂਦੇ ਨੇ ਕਿ ਇਹਨਾਂ ਦਾ ਕੋਈ ਫਰਕ ਹੀ ਨਹੀਂ ਪੈ ਰਿਹਾ। ਇੱਕ ਬੰਦੇ ਦੇ ਉੱਪਰ ਦਸ ਦਸ ਪੰਦਰਾਂ ਪੰਦਰਾਂ ਪਰਚੇ ਨੇ ਇੱਕ ਏਜੰਟ ਉੱਪਰ, ਕੋਈ ਕਾਰਵਾਈ ਨਹੀਂ ਹੈਗੀ। ਲੋਕਾਂ ਨੂੰ ਠੱਗੀ ਤੁਰੇ ਜਾਂਦੇ ਨੇਗੇ, ਲੋਕਾਂ ਨੂੰ ਵੱਢੀ ਤੁਰੇ ਜਾਂਦੇ ਨੇਗੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਖਤ ਕਾਰਵਾਈ, ਸਖਤ ਕਾਨੂੰਨ ਇਹਨਾਂ ਦੇ ਖਿਲਾਫ ਬਣੇ। ਤਾਂ ਕਰਕੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਵੱਡਾ ਮਾਰਚ, ਵੱਡਾ ਪ੍ਰੋਗਰਾਮ, ਜਿੱਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਪੀੜਤ ਲੋਕ ਜਾਂ ਜਿਹੜੇ ਕਿ ਪੰਜਾਬ ਨੂੰ, ਇਨਸਾਨੀਅਤ ਨੂੰ ਪਸੰਦ ਕਰਨ ਵਾਲੇ ਲੋਕ ਨੇ, ਉਹ ਸਾਰੇ ਉੱਥੇ ਪਹੁੰਚੋ, ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਨੌਜਵਾਨਾਂ ਨੂੰ, ਇਹਨਾਂ ਇਹਨਾਂ ਠੱਗ ਏਜੰਟਾਂ ਨੂੰ, ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਸੀਂ ਤਾਂ ਜਿਹੜੇ ਪੀੜਤ ਲੋਕ ਹੈਗੇ ਹੀ ਹੈਗੇ ਹੋ, ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਬੜਾ ਜ਼ਰੂਰੀ ਆ। ਇਸ ਕਰਕੇ ਮੈਂ ਬੇਨਤੀ ਕਰਦਾ, ਗੁਰਦੁਆਰਾ ਅੰਬ ਸਾਹਿਬ ਜਿਹੜਾ ਕਿ ਮੋਹਾਲੀ ਆ, ਤੁਸੀਂ ਸਾਢੇ ਨੌ ਦਸ ਵਜੇ ਨੂੰ ਤੁਸੀਂ ਪਰਸੋਂ ਨੂੰ ਚੌਵੀ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚਣਾ ਸਾਰੇ ਭੈਣਾਂ ਭਰਾਵਾਂ ਨੇ, ਸਾਰੇ ਨੌਜਵਾਨਾਂ ਨੇ, ਮੇਰੀ ਬੇਨਤੀ ਆ। ਕਿਉਂਕਿ ਜਿੱਡਾ ਵੱਡਾ ਇਕੱਠ ਹੋਊਗਾ, ਇਕੱਠ ਲੋਹੇ ਦੀ ਲੱਠ, ਓਡਾ ਵੱਡਾ ਸਰਕਾਰ ਤੇ ਪ੍ਰਭਾਵ ਪਊਗਾ, ਓਡਾ ਵੱਡਾ ਸੁਨੇਹਾ ਜਾਣਾ ਵੀ ਕਿੰਨੇ ਲੋਕ ਪੀੜਤ ਨੇ, ਕਿਉਂ ਨਹੀਂ ਅੰਨੀ ਬੋਲੀ ਸਰਕਾਰ, ਜਿਹੜੀਆਂ ਇਹ ਸਰਕਾਰਾਂ ਸਾਡੀ ਇਹ ਗੱਲ ਸੁਣ ਰਹੀਆਂ, ਕਿਉਂ ਨਹੀਂ ਕੋਈ ਤਕੜਾ ਕਾਨੂੰਨ ਬਣਾ ਰਹੀਆਂ, ਕਿਉਂ ਐਡੀ ਵੱਡੀ ਲੁੱਟ ਹੋ ਰਹੀ ਹੈ। ਮੈਂ ਲੰਮੇ ਸਮੇਂ ਤੋਂ ਜਿਹੜੀ ਇਹ ਲੜਾਈ ਲੜ ਰਿਹਾ, ਇੱਕ ਇੱਕ ਨਾ ਕੱਲ ਪਰਸੋਂ ਇੱਕ ਵੀਡੀਓ ਵਾਇਰਲ ਹੋਈ ਜਾਂਦੀ ਸੀ ਇੱਕ ਵਕੀਲ ਜੀ ਦੀ, ਮੈਂ ਉਹਨੂੰ ਵੀ ਚੇਤਾਵਨੀ ਦਿੰਦਾ ਵੀ ਉਹ ਵੀ ਉੱਥੇ ਆ ਕੇ ਜਿਹੜਾ ਕਹਿੰਦਾ ਸੀ ਨਾ ਵੀ ਭਾਨੇ ਸਿੱਧੂ ਵਰਗਿਆਂ ਖਿਲਾਫ ਸਾਡੇ ਕੋਲੇ ਕੋਈ ਸਬੂਤ ਨੇ ਜਾਂ ਐ ਕਰਨੇ, ਉਹ ਸਬੂਤ ਲੋਕਾਂ ਦੇ ਵਿੱਚ ਉੱਥੇ ਆ ਕੇ ਪੇਸ਼ ਕਰਨ, ਅਸੀਂ ਕਿਸੇ ਤੋਂ ਇੱਕ ਰੁਪਿਆ ਵੀ ਲੈਤਾ ਹੋਵੇ। ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਚਾਹੁੰਦਾ, ਕੋਈ ਵੀ ਮੇਰਾ ਬੰਦਾ, ਕਿਸੇ ਵੀ ਪ੍ਰਕਾਰ ਦਾ ਮੇਰਾ ਬੰਦਾ ਕਿਸੇ ਪ੍ਰਕਾਰ ਕੋਈ ਲਾਲਚ ਲਾਲਚ ਕਰਦਾ ਤਾਂ ਮੈਨੂੰ ਆ ਕੇ ਦੱਸੋ। ਮੇਰੇ ਨਾਲ ਮੁੰਡਾ ਮਹਿੰਗਾ ਬੈਠਾ, ਇਹ ਲੰਮੇ ਹੁਣ ਇਹ ਆ, ਮੇਰੇ ਨਾਲ ਹੋਰ ਕਾਫੀ ਸਾਰੇ ਮੁੰਡੇ ਇਹ ਟੀਮ 'ਚ ਨੇਗੇ, ਜਿਹੜੇ ਕਿ ਇਹ ਹਮੇਸ਼ਾ ਅਸੀਂ ਲੋਕਾਂ ਦੀ ਜਿਹੜੀ ਕਿ ਸਮੱਸਿਆ ਸੁਣਦੇ ਨੇਗੇ। ਇਸ ਤੋਂ ਬਾਅਦ ਜੇਕਰ ਪ੍ਰਸ਼ਾਸਨ ਕੋਈ ਨਹੀਂ ਸਖਤ ਕਾਨੂੰਨ ਬਣਾਊਗਾ, ਨਹੀਂ ਇਹਨਾਂ ਦੇ ਖਿਲਾਫ ਕੋਈ ਜਿਹੜੀ ਕਾਰਵਾਈ ਕਰੂਗਾ, ਤਾਂ ਜਿਹੜਾ ਕਿ ਹੁਣ ਸਾਡਾ ਪਹਿਲਾ ਅੰਦੋਲਨ ਚੱਲਦਾ, ਏਜੰਟਾਂ ਦੇ ਮੂਹਰੇ ਬਾਰਾਂ ਧਰਨੇ ਲਾਉਣੇ ਆ, ਹਰ ਇੱਕ ਥਾਂ ਤੇ ਧਰਨੇ ਲਾਉਣਾ, ਉਹ ਧਰਨੇ ਅਸੀਂ ਤੇਜ਼ ਕਰਾਂਗੇ, ਕਿਉਂਕਿ ਸਾਡੇ ਕੋਲੇ ਕੋਈ ਹੋਰ ਹੱਲ ਹੀ ਨਹੀਂ ਹੈਗਾ। ਇਹ ਠੱਗੀ ਤੁਰੇ ਜਾਂਦੇ ਨੇ, ਇਹ ਲੋਕਾਂ ਨੂੰ ਗਾਲਾਂ ਕੱਢਦੇ ਨੇ, ਇਹ ਲੋਕਾਂ ਨੂੰ ਬੇਇੱਜ਼ਤ ਕਰਕੇ ਦਫ਼ਤਰਾਂ ਦੇ ਵਿੱਚੋਂ ਮੋੜਦੇ ਨੇਗੇ। ਇਸ ਕਰਕੇ ਇਹ ਜਿਹੜੀ ਸਮੱਸਿਆ ਬਹੁਤ ਵੱਡੀ, ਪੰਜਾਬ ਦੀ ਬਹੁਤ ਗੰਭੀਰ ਸਮੱਸਿਆ ਹੈ। ਹੁਣ ਇਹ ਹੋਰਾਂ ਸੂਬਿਆਂ ਦੇ ਵਿੱਚ, ਹੁਣ ਰਾਜਸਥਾਨ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਫੈਲੀ ਜਾਂਦੀ ਹੈ ਇਹ ਸਮੱਸਿਆ। ਇਸ ਕਰਕੇ ਨੌਜਵਾਨ ਮਹਿੰਗਾ ਮੇਰੇ ਨਾਲ ਜੁੜਿਆ ਤੇ ਤਾਂ ਕਰਕੇ ਕਹਿੰਦੇ ਆ, ਸਮੱਸਿਆ ਨਾਲ ਸਾਨੂੰ ਸਾਰਿਆਂ ਨੂੰ ਲੜਨਾ ਪੈਣਾ, ਇਕੱਠੇ ਹੋਣਾ ਪੈਣਾ, ਆਵਾਜ਼ ਬੁਲੰਦ ਕਰਨੀ ਪੈਣੀ ਆ। ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ। ਸਾਡੀ ਕਿਹੜਾ ਕੋਈ ਪਰਸਨਲ ਲੜਾਈ ਹੈ? ਅਸੀਂ ਲੋਕਾਂ ਅੱਗੇ ਬੇਨਤੀਆਂ ਕਰੀ ਜਾਂਦੇ ਆ। ਮੇਰਾ ਕੋਈ ਕਿਹੜਾ ਕੋਈ ਘਰ ਦਾ ਮੈਂਬਰ ਪੀੜਤ ਆ ਜਾਂ ਕੋਈ ਮੇਰਾ ਕਿਹੜਾ ਕੋਈ ਰਿਸ਼ਤੇਦਾਰ ਪੀੜਤ ਆ, ਮੈਂ ਉਹਦੇ ਲਈ ਲੜਾਈ ਲੜ ਰਿਹਾ? ਤਾਂ ਲੋਕਾਂ ਲਈ ਲੜਾਈ ਲੜ ਰਿਹਾ। ਲੋਕਾਂ ਨੂੰ ਇਹ ਕੋਈ ਸੱਦਾ ਪੱਤਰ ਦੇਣ ਦੀ ਲੋੜ ਨਹੀਂ ਮੈਂ ਇਕੱਲੇ ਇਕੱਲੇ ਦੇ ਵੀ ਸੱਦਾ ਪੱਤਰ ਦੇ ਕੇ ਬੁਲਾਵਾਂ। ਇਹ ਤਾਂ ਲੋਕਾਂ ਦੀ ਆਪ ਦੀ ਲੜਾਈ ਆ। ਮੈਂ ਜਿੰਨੇ ਥਾਵਾਂ ਤੇ ਵੀ ਅੱਜ ਤੱਕ ਗਿਆ, ਹਰੇਕ ਸ਼ਹਿਰ ਦੇ ਵਿੱਚ ਅਸੀਂ ਏਜੰਟਾਂ ਦੇ ਕੋਲੇ ਗਿਆ, ਕੋਈ ਬੰਦਾ ਇਹ ਚੀਜ਼ ਸਾਬਤ ਕਰ ਦੇ ਵੀ ਅਸੀਂ ਤੇਲ ਵੀ ਪਵਾਇਆ ਹੋਊਗਾ। ਜਿੰਨੇ ਲੋਕਾਂ ਨੇ ਅਸੀਂ ਪੈਸੇ ਦਵਾਏ ਨੇਗੇ, ਜਿੰਨੇ ਲੋਕਾਂ ਨਾਲ ਅਸੀਂ ਖੜੇ ਆ, ਉਹਨਾਂ ਨੂੰ ਬੇਨਤੀ ਆ, ਜਾਂ ਜਿਹੜੇ ਮੈਨੂੰ ਲੱਗਦਾ ਵੀ ਕਈ ਮੈਂ ਲੋਕ ਇਹੋ ਜਿਹੇ ਦੇਖੇ ਨੇ ਕਿ ਜਿਹੜੀ ਇੱਕ ਆ ਵੀਡੀਓ ਨਹੀਂ ਮੇਰੀ ਵਾਇਰਲ ਹੋਈ ਜਾਂਦੀ, ਮੈਂ ਉਹ ਵਿੱਚੋਂ ਕੱਟ ਕੇ ਇੱਕ ਵੀਡੀਓ ਚਲਾਤੀ, ਉਹ ਮੇਰੇ ਕੋਲੇ ਬੰਦਾ ਆ ਕੇ ਪਤਾ ਕੀ ਕਹਿ ਰਿਹਾ? ਬੰਦਾ ਇਹ ਚੀਜ਼ ਕਹਿ ਕੇ ਰਿਹਾ, ਦੋ ਥਾਵਾਂ ਤੋਂ ਤੇ ਪਹਿਲਾਂ ਬੰਦੇ ਦੇ ਪੈਸੇ ਮੈਂ ਦਵਾ ਚੁੱਕਿਆ, ਦੋ ਥਾਵਾਂ ਤੋਂ ਉਹਨੇ ਪੈਸੇ ਬੰਦੇ ਨੇ ਫਸਾ ਲਏ, ਤੀਜੇ ਥਾਂ ਤੇ ਜਾ ਕੇ ਫੇਰ ਬੰਦੇ ਨੇ ਪੈਸੇ ਫਸਾ ਲਏ। ਇਹ ਲੋਕਾਂ ਦੇ ਨਾਲ ਅਸੀਂ ਫਿਰ ਫਿਰ ਲੋਕ ਪੈਸੇ ਫਸਾਈ ਜਾਂਦੇ ਨੇਗੇ। ਕਹਿਣ ਦਾ ਭਾਵ ਇਹ ਅਸੀਂ ਲੋਕਾਂ ਨਾਲ ਖੜ ਰਹੇ ਹਾਂ। ਪਰ ਮੇਰੀ ਬੇਨਤੀ ਆ ਭਰਾਵੋ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਇਹਦੇ ਲਈ ਆਪਾਂ ਵੱਡਾ ਸੰਘਰਸ਼ ਵਿੱਢੀਏ। ਪੰਜਾਬ ਦੇ ਵਿੱਚ ਕਿੰਨੇ ਲੋਕ ਇਹਨਾਂ ਤੋਂ ਪੀੜਤ ਨੇਗੇ, ਜਿੰਨੇ ਵਿਦੇਸ਼ਾਂ ਦੇ ਵਿੱਚ ਨੌਜਵਾਨ ਗਏ ਨੇਗੇ, ਫਰਜ਼ ਕਰੋ ਕੈਨੇਡਾ ਦੇ ਵਿੱਚ ਨੌਜਵਾਨ ਗਏ ਨੇ, ਸਾਰਿਆਂ ਦੇ ਇਹਨਾਂ ਨੇ ਫਾਈਲਾਂ ਗਲਤ ਲਾ ਕੇ ਭੇਜੀਆਂ ਹੋਈਆਂ ਨੇਗੀਆਂ। ਕੋਈ ਕਿਸੇ ਨੂੰ ਵਰਕ ਪਰਮਿਟ ਨਹੀਂ ਮਿਲ ਰਿਹਾ, ਕੋਈ ਪੀਆਰ ਨਹੀਂ ਹੋ ਰਿਹਾ, ਸਾਰਿਆਂ ਨੇ ਗਲਤ ਫਾਈਲਾਂ ਤੁੱਥ ਮੁੱਥ ਲਾ ਕੇ ਭੇਜੀਆਂ ਹੋਈਆਂ ਇਹਨਾਂ ਨੇ। ਆਈ ਇੰਗਲੈਂਡ ਦੇ ਵਿੱਚ ਸਾਰਿਆਂ ਦੀਆਂ ਇਹਨਾਂ ਨੇ ਗਲਤ ਇਹਨਾਂ ਨੇ ਵੀਜ਼ੇ ਲਾ ਲਾ ਕੇ ਭੇਜਿਆ ਹੋਇਆ ਤੁੱਥ ਮੁੱਥ ਫਾਈਲਾਂ ਕਰਕੇ। ਤੇ ਐਂ ਜਿਹੜੀ ਕਿ ਸਮੱਸਿਆ ਇਹ ਸਾਰੇ ਥਾਵਾਂ ਦੇ ਉੱਪਰ ਹੈ। ਕਿੰਨੇ ਅਰਬ ਕੰਟਰੀਆਂ ਦੇ ਵਿੱਚ ਕੁੜੀਆਂ ਦੇ ਨਾਲ, ਸਾਡੀਆਂ ਦੇ ਨਾਲ ਕੀ ਮਾੜੇ ਹਾਲਾਤ ਹੋਈ ਜਾਂਦੇ ਨੇਗੇ। ਜਾ ਕੇ ਦੇਖੋ ਕਿੱਥੇ ਕਿੱਥੇ ਵਿਦੇਸ਼ਾਂ ਦੇ ਵਿੱਚ ਨੌਜਵਾਨ ਫਸੇ ਖੜੇ ਨੇਗੇ। ਨੌਜਵਾਨਾਂ ਦੇ ਕਿੱਡੇ ਵੱਡੇ ਦੁੱਖ ਨੇਗੇ। ਵੱਢ ਵੱਢ ਕੇ ਝੂਠ ਗੱਪ ਮਾਰ ਮਾਰ ਕੇ ਨੌਜਵਾਨ ਦੇ ਨਾਲ, ਇਹਨਾਂ ਦੇ ਨਾਲ, ਨੌਜਵਾਨਾਂ ਦੇ ਨਾਲ ਬਹੁਤ ਵੱਡਾ ਨਾ ਲੋਕਾਂ ਦੇ ਨਾਲ ਇਹਨਾਂ ਨੇ ਏਜੰਟਾਂ ਨੇ ਸ਼ੋਸ਼ਣ ਕੀਤਾ, ਬਹੁਤ ਵੱਡਾ ਸ਼ੋਸ਼ਣ ਕੀਤਾ। ਕਈ ਮੈਨੂੰ ਲੋਕ ਇਹ ਗੱਲ ਕਹਿੰਦੇ ਨੇਗੇ ਕਿ ਬਾਈ ਲੋਕ ਤੈਨੂੰ ਕਿਉਂ ਨਹੀਂ ਪੁੱਛਦੇ, ਲੋਕ ਕਿਉਂ ਏਜੰਟਾਂ ਦੇ ਦਫ਼ਤਰਾਂ ਦੇ ਵਿੱਚ ਜਾ ਰਹੇ ਨੇ? ਲੋਕਾਂ ਦਾ ਵੱਡਾ ਸਵਾਲ ਹੈ ਬਾਈ, ਇਹ ਬਹੁਤ ਵੱਡੇ ਤਰੀਕੇ ਨਾਲ ਸ਼ੋਸ਼ਣ ਕਰ ਰਹੇ ਨੇ। ਮਸ਼ਹੂਰੀਆਂ ਇਹਨਾਂ ਨੇ ਦੇਖ ਲਓ ਕਿੰਨੀਆਂ ਚੈਨਲਾਂ ਤੇ ਕਿੱਡੀਆਂ ਵੱਡੀਆਂ ਮਸ਼ਹੂਰੀਆਂ ਕਰ ਰਹੇ ਨੇਗੇ, ਕਿਵੇਂ ਇਹ ਵੱਡੇ ਵੱਡੇ ਐਕਟਰਾਂ ਸਿੰਗਰਾਂ ਨੂੰ ਲਿਜਾ ਕੇ, ਵੱਡੇ ਵੱਡੇ ਚੈਨਲਾਂ ਨੂੰ ਲਿਜਾ ਕੇ ਕਿਵੇਂ ਮਸ਼ਹੂਰੀਆਂ ਕਰ ਰਹੇ ਨੇ, ਸ਼ੋਸ਼ਣ ਕਰ ਰਹੇ ਨੇ। ਇਹ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਪਾਈ ਜਾ ਰਹੀ ਹੈ, ਲੋਕਾਂ ਨੂੰ ਉਜਾੜਨ ਲਈ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਪਾਈ ਜਾ ਰਹੀ ਹੈ ਕਿ ਕਿ ਇੱਥੇ ਤੁਹਾਡੇ ਕੁਝ ਨਹੀਂ ਹੈਗਾ, ਤੁਸੀਂ ਬਾਹਰ ਜਾਓ।
ਇਹ ਇਹ ਮਸ਼ਹੂਰੀ ਐਡੀ ਵੱਡੀ ਹੋ ਗਈ, ਸ਼ੋਸ਼ਣ ਹੋ ਰਿਹਾ। ਜਿਹੜੇ ਲੋਕ ਇਹ ਗੱਲ ਮੰਨਣ ਨੂੰ ਤਿਆਰ ਨਹੀਂ, ਏਜੰਟ ਵੀ ਇਹ ਗੱਲ ਕਹਿੰਦੇ ਨੇ ਸਾਡੇ ਕੋਲੇ ਦਫ਼ਤਰ ਦੇ ਵਿੱਚ ਨਾ ਆਓ। ਤੁਸੀਂ ਸ਼ੋਸ਼ਣ ਕਿਉਂ ਕਰ ਰਹੇ ਹੋ ਲੋਕਾਂ ਦਾ? ਤੁਸੀਂ ਇੱਕ ਚੀਜ਼ ਦੱਸੋ, ਮੇਰੇ ਕੋਲੇ ਕਿੰਨੇ ਲੋਕ ਆਉਂਦੇ ਨੇਗੇ, ਕੋਈ ਪੰਜ ਰੁਪਏ ਸਾਬਤ ਕਰਦੇ ਸੀ ਅਸੀਂ ਅਸੀਂ ਕਿਸੇ ਤੋਂ ਲੈਤੇ ਹੋਣ। ਅਸੀਂ ਵੀ ਸ਼ੋਸ਼ਣ ਕਰ ਸਕਦੇ ਹਾਂ, ਸਾਡੇ ਘਰੇ ਇੰਨੇ ਇੰਨੇ ਲੋਕ ਆਉਂਦੇ ਨੇਗੇ। ਕੱਲ ਨੂੰ ਬੁੱਧਵਾਰ ਨੂੰ ਅਸੀਂ ਇੱਕ ਪਹਿਲੀ ਗੱਲ ਤਾਂ ਮੈਂ ਦੱਸਦਾ ਵੀ ਕੱਲ ਨੂੰ ਬੁੱਧਵਾਰ ਨੂੰ ਅਸੀਂ ਕਿਸੇ ਨੂੰ ਘਰੇ ਨਹੀਂ ਮਿਲ ਰਹੇ। ਅਸੀਂ ਕੱਲ ਦੀਆਂ ਉੱਥੇ ਤਿਆਰੀਆਂ ਕਰ ਰਹੇ ਹਾਂ, ਪਰਸੋਂ ਦੀ ਉੱਥੇ ਤਿਆਰੀਆਂ ਕਰ ਰਹੇ ਹਾਂ। ਪਰਸੋਂ ਨੂੰ ਸਾਰੇ ਲੋਕਾਂ ਨੇ ਉੱਥੇ ਆਉਣਾ। ਮੇਰੀ ਇਹ ਬੇਨਤੀ ਹੈ, ਪਰਸੋਂ ਨੂੰ ਵੱਡੀ ਮਾਤਰਾ ਦੇ ਵਿੱਚ ਸਾਰੇ ਭਰਾਵਾਂ ਨੇ ਉੱਥੇ ਪਹੁੰਚਣਾ, ਤਾਂ ਕਿ ਜਿਹੜਾ ਇਹਦੇ ਲਈ ਵੱਡਾ ਆਪਾਂ ਆਪਾਂ ਕੋਈ ਸਰਕਾਰ ਤੇ ਦਬਾਅ ਪਾ ਕੇ, ਪ੍ਰੈਸ਼ਰ ਪਾ ਕੇ ਆਪਾਂ ਕੁਝ ਕਰ ਸਕੀਏ। ਆਹ।